ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਕੌਰ ਡਿਜ਼ਾਈਨਰ ਬੁਟੀਕ ਦੇ ਵਿੱਚ। ਅੱਜ ਆਪਾਂ ਤੁਹਾਨੂੰ ਬਾਂਹ ਦੀ ਜਿਹੜੀ ਫਿਟਿੰਗ ਵਾਲੀ ਸਿਲਾਈ ਆ ਉਹ ਲਗਾਉਣੀ ਦੱਸਾਂਗੇ ਕਿ ਕਿਸ ਤਰੀਕੇ ਨਾਲ ਲਗਾਉਣੀ ਹੈ। ਠੀਕ ਹੈ ਜੀ। ਸਭ ਤੋਂ ਪਹਿਲਾਂ ਦੇਖੋ, ਆਪਾਂ ਨੇ ਬਾਂਹ ਜਿਹੜੀ ਇਹ ਲਾਈਨਿੰਗ ਵਾਲਾ ਫੈਬਰਿਕ ਆ, ਇਹਨੂੰ ਆਪਾਂ ਨੇ ਅਟੈਚ ਕਰਕੇ ਰੱਖਿਆ ਹੋਇਆ ਹੈ। ਸਭ ਤੋਂ ਪਹਿਲਾਂ ਆਪਾਂ ਦੇਖੋ ਬਾਂਹ ਦੇ ਉੱਪਰ ਜਿਹੜਾ ਲਗਾਉਣਾ, ਉਹ ਆਪਾਂ ਬਾਂਹ ਦੀ ਜਿਹੜੀ ਮੂਹਰੀ ਰੱਖਣੀ ਹੁੰਦੀ ਆ ਉਹ ਲਗਾਵਾਂਗੇ। ਬਾਂਹ ਦੀ ਮੂਹਰੀ ਆਪਾਂ ਰੱਖਾਂਗੇ ਜੀ ਸਾਢੇ ਚਾਰ। ਠੀਕ ਹੈ ਜੀ। ਇੱਥੋਂ ਮੋਢਾ ਲਗਾਉਣਾ ਹੁੰਦਾ, ਜਿਵੇਂ ਤੁਹਾਡੀ ਬਸਟ ਸਾਈਜ਼ ਆ ਉਹਦਾ ਹਾਫ ਕਰਕੇ, ਜਿਵੇਂ ਬਸਟ ਸਾਈਜ਼ ਆਪਣੇ ਕੋਲ ਉੱਨੀ ਆ, ਉੱਨੀ ਦਾ ਹਾਫ ਹੋ ਗਿਆ ਜੀ ਸਾਢੇ ਨੌਂ, ਇੱਕ ਇੰਚ ਘਟਾ ਕੇ ਸਾਢੇ ਅੱਠ ਤੇ ਨਿਸ਼ਾਨ ਲਗਾ ਲੈਣਾ। ਠੀਕ ਹੈ ਜੀ। ਇਸ ਇਹ ਨਿਸ਼ਾਨ ਨੂੰ ਹੁਣ ਆਪਾਂ ਨੇ ਡਾਇਰੈਕਟ ਇਹਦੇ ਨਾਲ ਨਹੀਂ ਮਿਲਾਉਣਾ ਹੈਗਾ। ਹੁਣ ਆਪਾਂ ਦੇਖੋ, ਅਗਰ ਤਾਂ ਤੁਸੀਂ ਬਾਂਹ ਥੋੜੀ ਲੂਜ਼ ਪਾਉਣੀ ਆ ਤਾਂ ਤੁਸੀਂ ਜਿਹੜੀ ਇਹ ਵਾਲੇ ਨਿਸ਼ਾਨ ਆ ਇਹਨੂੰ ਆਪਾਂ ਨੇ ਡਾਇਰੈਕਟ ਇੱਥੇ ਹੀ ਮੈਚ ਕਰ ਦੇਣਾ। ਠੀਕ ਹੈ ਜੀ। ਅਗਰ ਤੁਸੀਂ ਬਾਂਹ ਦੀ ਪ੍ਰੋਪਰ ਫਿਟਿੰਗ ਚਾਹੁੰਦੇ ਹੋ ਕਿ ਮਤਲਬ ਕਿ ਕਈ ਵਾਰ ਨਾ ਆਪਣੀ ਬਾਂਹ ਇੱਥੋਂ ਖੁੱਲੀ ਰਹਿ ਜਾਂਦੀ ਆ, ਕਿ ਉਹ ਆਪਾਂ ਨੇ ਕਿਸ ਤਰੀਕੇ ਦੇ ਨਾਲ ਲਗਾਉਣਾ। ਸਭ ਤੋਂ ਪਹਿਲਾਂ ਤੁਸੀਂ ਸਾਢੇ ਛੇ ਤੇ ਉਰੇ ਨਿਸ਼ਾਨ ਲਗਾ ਲੈਣਾ। ਠੀਕ ਹੈ ਜੀ। ਇੱਥੋਂ ਤੁਸੀਂ ਜਿਹੜਾ ਆਪਾਂ ਨੇ ਇਹ ਵਾਲਾ ਨਿਸ਼ਾਨ ਲਗਾਇਆ ਏ, ਇੱਥੋਂ ਤੁਸੀਂ ਅੱਧਾ ਤੋਂ ਪੌਣਾ ਇੰਚ ਆ ਜਿਹੜਾ ਉਹ ਨਿਸ਼ਾਨ ਆਪਾਂ ਨੇ ਅੰਦਰ ਨੂੰ ਲਗਾ ਦੇਣਾ, ਕਿਉਂਕਿ ਕਈ ਵਾਰ ਪਤਾ ਕੀ ਹੁੰਦਾ, ਜਿਹੜੀਆਂ ਲੇਡੀਜ਼ ਮਤਲਬ ਪਤਲੀਆਂ ਹੁੰਦੀਆਂ ਨੇ ਨਾ, ਉਹਨਾਂ ਦੀਆਂ ਬਾਹਾਂ ਵੀ ਕਾਫੀ ਪਤਲੀਆਂ ਹੁੰਦੀਆਂ ਨੇ, ਉਹਨਾਂ ਦਾ ਇੱਥੋਂ ਕਾਫੀ ਜਿਹੜਾ ਕੱਪੜਾ ਏ ਉਹ ਝੋਲ ਜਿਹਾ ਪੈਣ ਲੱਗ ਜਾਂਦਾ ਏ ਔਰ ਇੱਥੋਂ ਖੁੱਲਾ ਰਹਿ ਜਾਂਦਾ ਫੈਬਰਿਕ। ਹੁਣ ਆਪਾਂ ਨੇ ਇੱਥੋਂ ਸਾਢੇ ਛੇ ਤੇ ਨਿਸ਼ਾਨ ਲਾ ਕੇ ਇੱਥੇ ਤੁਸੀਂ ਕੀ ਕਰਨਾ, ਇੱਥੋਂ ਅੱਧਾ ਤੋਂ ਪੌਣਾ ਇੰਚ ਨਿਸ਼ਾਨ ਆ ਜਿਹੜਾ ਉਹ ਅੰਦਰ ਫਿਟਿੰਗ ਵੱਲ ਨੂੰ ਲਗਾ ਦੇਣਾ, ਮਤਲਬ ਅੰਦਰਲੇ ਪਾਸੇ ਲਗਾ ਦੇਣਾ। ਠੀਕ ਹੈ ਜੀ। ਇਹ ਨਿਸ਼ਾਨ ਨੂੰ ਹੁਣ ਆਪਾਂ ਨੇ ਇੱਥੇ ਮਿਲਾ ਦੇਣਾ ਤੇ ਇਹ ਨਿਸ਼ਾਨ ਆ ਜਿਹੜਾ ਆਪਾਂ ਨੇ ਇੱਥੇ ਮੈਚ ਕਰ ਦੇਣਾ। ਠੀਕ ਹੈ ਜੀ। ਇਸ ਤਰ੍ਹਾਂ ਸਟਿਚ ਲਗਾਉਣ ਦੇ ਨਾਲ ਤੁਹਾਡੀ ਜਿਹੜੀ ਬਾਂਹ ਦੀ ਫਿਟਿੰਗ ਹੈ ਬਹੁਤ ਵਧੀਆ ਆਊਗੀ। ਠੀਕ ਹੈ ਜੀ। ਖੁੱਲੀ ਟਾਈਟ ਬਿਲਕੁਲ ਵੀ ਨਹੀਂ ਹੋਊਗੀ, ਪ੍ਰੋਪਰ ਤੁਹਾਡਾ ਜਿੰਨੀ ਤੁਹਾਨੂੰ ਫਿਟਿੰਗ ਚਾਹੀਦੀ ਹੈ ਉਨੀ ਆ ਜਾਏਗੀ। ਤੁਹਾਨੂੰ ਆਪਾਂ ਸਟਿਚ ਲਗਾ ਕੇ ਦਿਖਾਉਂਦੇ ਆ। ਠੀਕ ਹੈ ਜੀ। ਲਓ ਜੀ, ਇਹ ਸਟਿਚਿੰਗ ਆ ਜਿਹੜੀ ਆਪਾਂ ਲਗਾ ਲਈ ਹੈ ਤੇ ਹੁਣ ਆਪਾਂ ਨੇ ਕੱਪੜੇ ਨੂੰ ਨਾ ਜਿਹੜਾ ਮਾਰਜਨ ਆ ਇੱਕ ਤੋਂ ਡੇਢ ਇੰਚ ਰੱਖ ਕੇ ਬਾਕੀ ਕੱਪੜਾ ਕੱਟ ਕਰ ਦੇਣਾ। ਠੀਕ ਹੈ ਜੀ। ਬਾਕੀ ਹੁਣ ਆਪਾਂ ਤੁਹਾਨੂੰ ਇਹਨੂੰ ਸਿੱਧੀ ਕਰਕੇ ਦਿਖਾ ਦਿੰਨੇ ਆ, ਕਿਉਂਕਿ ਜਿਹੜੇ ਜ਼ਿਆਦਾਤਰ ਨੈਟ ਫੈਬਰਿਕ ਹੁੰਦੇ ਨੇ ਉਹ ਨਾਲ ਅਟੈਚ ਨਹੀਂ ਹੁੰਦੇ ਹੈਗੇ। ਠੀਕ ਹੈ ਜੀ। ਕਿਉਂਕਿ ਫਿਰ ਜੇ ਬਾਂਹ ਆਪਣੀ ਨਾ ਖੁੱਲੀ ਰਹਿ ਜਾਂਦੀ ਆ, ਵਧੀਆ ਨਹੀਂ ਲੱਗਦੀ ਬਿਲਕੁਲ ਵੀ, ਕਿਉਂਕਿ ਬਾਂਹ ਵੀ ਥੋੜੀ ਫਿਟਿੰਗ ਵਾਲੀ ਹੀ ਵਧੀਆ ਲੱਗਦੀ ਹੈ, ਕਿਉਂਕਿ ਸੂਟ ਦੀ ਪ੍ਰੋਪਰ ਫਿਟਿੰਗ ਹੋ ਜਾਂਦੀ ਆ ਔਰ ਆਪਾਂ ਬਾਂਹ ਵੱਲ ਧਿਆਨ ਨਹੀਂ ਦਿੰਦੇ ਹੈਗੇ। ਬਾਂਹ ਤੋਂ ਵੀ ਫਿਟਿੰਗ ਹੋਣੀ ਬਹੁਤ ਜ਼ਰੂਰੀ ਹੈ। ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਤੁਹਾਨੂੰ ਪ੍ਰੈਸ ਕਰਕੇ ਦਿਖਾ ਦਿੰਨੇ ਆ। ਤੇ ਆ ਦੇਖੋ, ਬਾਂਹ ਦੀ ਜਿਹੜੀ ਫਿਟਿੰਗ ਆ ਉਹ ਤੁਹਾਡੀ ਬਿਲਕੁਲ ਸਹੀ ਆਊਗੀ, ਸੈੱਟ ਬੈਠੂਗੀ। ਇਸ ਤਰੀਕੇ ਨਾਲ ਅਗਰ ਤੁਸੀਂ ਨਿਸ਼ਾਨ ਲਗਾਉਂਦੇ ਹੋ, ਆ ਦੇਖੋ ਇੱਥੋਂ ਆਪਣੀ ਬਾਂਹ ਸਾਢੇ ਛੇ ਆਪਣੀ ਬਾਂਹ ਇੱਥੋਂ ਆਈ ਆ ਤੇ ਜਿਹੜੀ ਕਿ ਇਸ ਨਾਪ ਦੇ ਵਿੱਚ ਪਰਫੈਕਟ ਆਊਗੀ, ਠੀਕ ਹੈ ਜੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਅਗਰ ਵਧੀਆ ਲੱਗਦੀ ਆ, ਤੇ ਚੈਨਲ ਨੂੰ ਵੀ ਜਿਹੜੀਆਂ ਭੈਣਾਂ ਪਹਿਲੀ ਵਾਰ ਆਈਆਂ ਨੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। Thank you.